ਉਹ ਪਨੀਤ।
ਇੱਥੇ ਹੀ ਰਹਿੰਦੇ ਆ।
ਕਿੱਥੋਂ ਆਏ ਤੁਸੀਂ?
ਕੀ ਨਾਮ ਆ ਤੁਹਾਡਾ?
ਹੁਣ ਨਾ ਤਾਂ
ਨਹੀਂ, ਨਾਮ ਕੀ ਆ?
ਨਹੀਂ, ਕੋਈ ਨਾਂ ਤਾਂ ਹੋਊਗਾ ਤੁਹਾਡਾ।
ਨਾਮ ਕੀ ਆ? ਨਾਂ ਤਾਂ ਹੋਊਗਾ ਕੋਈ।
ਤੁਹਾਡਾ ਨਾਮ ਕੀ ਆ?
ਤੂੰ ਤਾਂ ਪਤਾ ਹੀ ਆ, ਤੂੰ ਤੇ ਇੱਥੇ ਰਹਿੰਦਾ ਹੀ ਆ, ਤੈਨੂੰ ਜਾਣਦੇ ਨਹੀਂ ਅਸੀਂ।
ਕਿੱਥੇ ਕਿੱਥੇ ਰਹਿਣਾ ਕਿੱਥੇ?
ਤੁਹਾਡਾ ਨਾਂ ਕੀ ਆ? ਨਾਂ ਕੀ ਆ ਤੁਹਾਡਾ?
ਲੈ, ਜਾਮ ਸ਼ਾਮ ਹੀ ਕੱਢ ਲਈ, ਦੱਸ, ਮੇਰਾ ਕੋਈ ਰੋਲ ਹੀ ਨਹੀਂ ਕੋਈ।
ਕੋਈ ਨਹੀਂ, ਟੁੱਟਾ ਫੁੱਟਾ ਗਰੀਬ ਇਨਸਾਨ ਨੂੰ ਮਿਲ ਜਾਂਦਾ ਨੇ, ਰੋਟੀ ਨਹੀਂ ਖਾਣੀ।
ਉਹਦੇ ਕੋਲ ਨਹੀਂ, ਕਿੱਥੋਂ ਲੈ ਕੇ ਆਏ ਮੋਟਰਾਂ ਇਹ?
ਫੇਰ ਕੀ ਹੁੰਦਾ, ਕੋਈ ਰੋਟੀ ਨਹੀਂ ਖਾਣੀ।
ਤੁਸੀਂ ਰਹਿਣ ਵਾਲੀਆਂ ਕਿੱਥੋਂ ਦੀਆਂ ਹੋ?
ਰੋਡ ਤੇ ਮਿਲ ਜਾਣਾ, ਹੋਰ ਅਸੀਂ ਕਿੱਥੋਂ ਲੁੱਟ ਕੇ ਲਿਆਂਦੇ?
ਰੋਟੀ ਸਾਲੇ ਆਹੀ ਕੁਛ ਕਰਕੇ ਖਾਣੀ ਆ।
ਨਹੀਂ, ਕੋਈ ਗਰੀਬ ਇਨਸਾਨ ਨੂੰ ਮਿਲ ਜਾਵੇ ਲੋਹਾ ਲੰਗਰ,
ਦੋਨੇ ਲਾ ਲਾ ਵਿੱਚ, ਦੋਨੇ ਲਾ, ਦੋਨੇ ਦੋਨੇ।
ਰਹਿਣ ਵਾਲੀਆਂ ਕਿੱਥੋਂ ਦੀਆਂ ਤੁਸੀਂ ਇਹ ਦੱਸੋ।
ਰੋਟੀ ਨਹੀਂ ਖਾਣੀ। ਇੱਥੇ ਹੀ ਰਹਿੰਦੇ ਆ।
ਕਿੱਥੇ?
ਕਿੱਥੇ?
ਫਗਵਾੜੇ।
ਫਗਵਾੜੇ ਕਿਹੜੀ ਜਗ੍ਹਾ?
ਇੱਥੇ ਹੀ ਪਹਿਚਾਨ ਆ।
ਕਿਹੜਾ ਨਗਰ?
ਇੱਧਰ ਹੀ ਬਸਤੀ ਆ ਸਾਡੀ।
ਇਹ ਮੋਟਰਾਂ ਕਿੱਥੋਂ ਚੱਕੀਆਂ ਤੁਸੀਂ?
ਐਂਕਰ ਰੋਡ ਤੇ ਮਿਲੀਆਂ, ਚੱਕਰੀ ਤੇ ਲੋਹਾ ਕਰਕੇ ਉਹ ਪਰਾਂ ਜੱਲੀ।
ਕਿਹੜੇ ਰੋਡ ਤੇ ਮਿਲੀਆਂ? ਚਲੋ ਸਾਨੂੰ ਲੈ ਕੇ ਚਲੋ ਨਾਲ, ਦੱਸੋ ਕਿੱਥੋਂ ਮਿਲੀਆਂ।
ਉਹ ਹੁਣ ਰੋਡ ਤੇ ਕਿੱਥੇ ਲੈ ਕੇ ਚੱਲਣਾ?
ਹਾਂ,
ਰੋਡ ਤੇ ਮਿਲ ਜੂਗੀ ਤਾਂ ਰੋਟੀ ਤਾਂ ਖਾਣੀ ਆ ਬੰਦੇ ਨੇ।
ਕੰਮ ਕੀ ਕਰਦੀਆਂ ਤੁਸੀਂ?
ਬੋਤਲਾਂ ਬੋਤਲਾਂ ਲੋਹਾ ਕਚਰਾ ਬੱਚਰਾ ਚੁੱਕਦੇ ਆ।
ਜਸਵਿੰਦਰ ਸਿੰਘ ਜੀ।
ਡਰਾਈਵਰ ਕੌਣ ਆ?
ਨਾਮ ਆ ਤੁਹਾਡਾ?
ਜਸਵਿੰਦਰ ਸਿੰਘ ਜੀ।
ਇਹ ਗੱਡੀ ਕਿੱਥੋਂ ਲੈ ਕੇ ਆ ਰਹੇ ਤੇ ਕਿੱਥੇ ਜਾ ਰਹੇ ਸੀ?
ਮੈਂ ਵੀਰੇ ਐਲ ਈ ਡੀ ਲਾ ਕੇ ਆਇਆ ਮੈਂ ਜਲੰਧਰ, ਤੇ ਉਹ ਮੈਂ ਕਸਟਮਰ ਦਾ ਮੇਰੇ ਕੋਲੇ ਨੰਬਰ ਵੀ ਹੈਗਾ, ਮੈਂ ਗੱਲ ਵੀ ਕਰਵਾ ਦਿੰਦਾ ਵਾਂ।
ਅੱਛਾ, ਹਾਂਜੀ,
ਤੇ ਮੈਂ ਉੱਧਰੋਂ ਆ ਰਿਹਾ ਸੀ, ਇਹਨਾਂ ਨੇ ਮੇਰੇ ਤੋਂ ਲੈਫਟ ਮੰਗ ਲਈ।
ਹਾਂ, ਕਿੱਥੇ ਮੰਗੀ ਲਿਫਟ?
ਇਹਨਾਂ ਨੇ ਚੱਕ ਉਹ ਜਲੰਧਰੋਂ ਜਦੋਂ ਵੀਰੇ ਆਪਾਂ ਯੂ ਟਰਨ ਮਾਰਦੇ ਇੱਧਰ ਨੂੰ ਲੁਧਿਆਣੇ ਨੂੰ ਪੀਏਪੀ ਚੌਂਕ ਤੋਂ, ਉੱਥੋਂ ਮੈਂ ਜੇ ਰੋਡ ਤੇ ਜਾ ਰਹੀ ਆ, ਉੱਥੇ ਹੀ ਖੜੇ ਸੀ ਇਹ।
ਕਿੱਥੋਂ ਮਿਲੀ ਤੁਹਾਨੂੰ ਇਹ? ਹੂੰ, ਅੱਛਾ
ਮੈंने ਲੈਫਟ ਮੰਗ ਲਈ ਤੇ ਮੈਂ ਬਿਠਾ ਲਿਆ, ਮੈਂ ਥੱਲੇ ਵੀ ਨਹੀਂ ਉਤਰਿਆ।
ਅੱਛਾ,
ਇਹਨਾਂ ਨੇ ਸਮਾਨ ਜਾ ਕੇ ਵਿੱਚ ਸਿੱਟ ਲਿਆ ਤੇ ਬਹਿ ਗਏ ਨੇ।
ਅੱਛਾ।
ਤੇ ਜਿਹੜੀਆਂ ਮੋਟਰਾਂ ਸੀਗੀਆਂ, ਇਹ ਕਿ ਤੁਹਾਡੀਆਂ ਹੀ ਆ ਇਹ?
ਨਹੀਂ ਵੀਰੇ, ਮੇਰੀਆਂ ਨਹੀਂ ਗੀਆਂ। ਮੈਂ ਤਾਂ ਭਰਾਵਾ ਐਲ ਈ ਡੀ ਲਾ ਕੇ ਆਇਆ ਵਾਂ, ਜੇ ਕਹੋ ਕਸਟਮਰ ਨਾਲ ਮੈਂ ਗੱਲ ਕਰਵਾ ਦਿੰਦਾ।
ਨਹੀਂ, ਜਦੋਂ ਵਿੱਚ ਤੁਸੀਂ ਬਿਠਾਇਆ ਇਹਨਾਂ ਨੂੰ, ਤੁਹਾਨੂੰ ਪਤਾ ਨਹੀਂ ਲੱਗਾ ਵਿੱਚ ਮੋਟਰਾਂ ਵਿੱਚ ਕੀ ਆ ਕੀ ਨਹੀਂ?
ਨਹੀਂ ਸਰ, ਮੈਨੂੰ ਜਮਾ ਹੀ ਨਹੀਂ, ਇਹਨਾਂ ਨੇ ਫੱਟ ਕੇ ਫਟਾਫਟ ਐਂ ਸਿੱਟ ਲਈ ਆ, ਉਹ ਜਿਵੇਂ ਹਲਕਾ ਹੀ ਹੁੰਦਾ ਸਮਾਨ।
ਤੁਹਾਡੇ ਤੋਂ ਪੁੱਛੇ ਬਿਨਾਂ ਸਿੱਟੀ ਵਿੱਚ ਨੇ?
ਹਾਂਜੀ।
ਮੈਂ ਤੁਹਾਨੂੰ ਦੱਸਿਆ ਨਹੀਂ ਬੈਠਣ ਲੱਗੇ?
ਨਹੀਂ ਸਰ, ਬੈਠ ਨਹੀਂ, ਇਹਨਾਂ ਨੇ ਪੰਡ ਤਾਂ ਮੈਂ ਦੇਖ ਲਈ ਆ, ਮੈਂ ਕਿਹਾ ਚਲੋ ਇਹਨਾਂ ਦਾ ਕੋਈ ਸਮਾਨ ਹੋਣਾ ਵਾ ਹਲਕਾ ਫੁਲਕਾ, ਇਹਨਾਂ ਨੇ ਚੱਕ ਕੇ ਇਸ ਤਰ੍ਹਾਂ ਸਿੱਟ ਲਈ ਆ।
ਮਗਰ
ਤੇ ਤੁਸੀਂ ਤੁਸੀਂ ਇੱਥੇ ਜਿਹੜਾ ਰੁਕੇ ਆ, ਤੁਹਾਨੂੰ ਇੱਥੇ ਦੇ ਪੁਲਿਸ ਅਫਸਰਾਂ ਨੇ ਚੈਕਿੰਗ ਲਈ ਰੋਕਿਆ?
ਨਹੀਂ ਸਰ, ਕਿਸੇ ਨੇ ਨਹੀਂ ਰੋਕਿਆ ਹੈਗਾ, ਇਹਨਾਂ ਨੇ ਇੱਥੇ ਉਤਰਨਾ ਸੀਗਾ।
ਅੱਛਾ, ਇੱਥੇ ਉਤਰਨਾ ਸੀਗਾ।
ਹਾਂਜੀ ਹਾਂਜੀ, ਇਹ ਤਾਂ ਉਤਰਨਾ ਸਰ ਨੇ ਸ- ਹਾਕ ਮਾਰ ਲਈ ਵੀ ਖੋਲ ਕੇ ਦਿਖਾਓ ਕੀ ਆ,
ਅੱਛਾ
ਅੱਛਾ।
ਉਹਦੇ ਵਿੱਚ ਉਹਦੇ ਦੇਖਿਆ ਮੋਟਰਾਂ ਨਿਕਲੀਆਂ, ਇਹ ਤਾਂ ਖੋਲਦੀਆਂ ਨਹੀਂ ਸੀਗੀਆਂ।
ਅੱਛਾ, ਇਹ ਪਤਾ ਤੁਹਾਨੂੰ ਵੀ ਨਹੀਂ ਸੀਗਾ ਕਿ ਅੰਦਰ ਮੋਟਰਾਂ ਆ?
ਨਹੀਂ, ਮੈਨੂੰ ਪਤਾ, ਮੈਨੂੰ ਵੀ ਨਹੀਂ ਸੀਗਾ ਸਰ।
ਅੱਛਾ, ਜਲੰਧਰੋਂ ਇੱਥੇ ਆਪਾਂ ਬਿਨਾਂ ਪਤਾ ਹੀ ਇੱਥੇ ਤੱਕ ਆਏ ਆ ਆਪਾਂ।
ਹਾਂਜੀ ਹਾਂਜੀ, ਬਿਨਾਂ।
ਅੱਜ ਸਿਵਲ ਹਸਪਤਾਲ ਰੋਡ ਤੇ ਇੱਕ ਭਾਰ ਵਾਲੀ ਗੱਡੀ ਤੇ ਇੱਕ ਆਟੋ ਨੂੰ ਰੋਕਿਆ ਸੀਗਾ, ਜਿੱਥੇ ਕਿ ਲੇਡੀਜ਼ ਵੀ ਦੇਖਣ ਨੂੰ ਮਿਲੀਆਂ। ਕੀ ਕਾਰਨ ਸੀਗਾ ਉਹ ਸਾਰੀਆਂ ਚੀਜ਼ਾਂ ਨੂੰ ਰੋਕਣ ਦਾ?
ਦੇਖੋ ਜੀ, ਸਾਡੇ ਐਸਐਸਪੀ ਸਾਹਿਬ ਬਹਾਦਰ ਕਪੂਰਥਲਾ ਦੇ ਅਤੇ ਆਪਣੇ ਐਸਪੀ ਫਗਵਾੜਾ ਤੇ ਡੀਐਸਪੀ ਫਗਵਾੜਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਮੁਹਿੰਮ ਚਲਾਈ ਗਈ ਹੈ ਜੀ। ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਚੈਕਿੰਗ ਕਰਨ ਦੇ ਲਈ ਅਸੀਂ ਉੱਥੇ ਨਾਕਾਬੰਦੀ ਕੀਤੀ ਸੀਗੀ ਜੀ। ਦੌਰਾਨੇ ਚੈਕਿੰਗ ਜਲੰਧਰ ਸਾਈਡ ਵੱਲੋਂ ਇੱਕ ਛੋਟਾ ਹਾਥੀ ਆਇਆ, ਜਿਸ ਵਿੱਚ ਦੋ ਲੇਡੀਜ਼ ਸਵਾਰ ਸਨ, ਉੱਪਰ ਬੈਠੀਆਂ ਹੋਈਆਂ ਸਨ, ਜਿਨ੍ਹਾਂ ਨੇ ਉਹਦੇ ਵਿੱਚ ਦੋ ਮੋਟਰਾਂ ਚੋਰੀ ਦੀਆਂ ਰੱਖੀਆਂ ਹੋਈਆਂ ਸੀ
ਇਹ ਆਇਡੈਂਟੀਫਾਈ ਹੋ ਚੁੱਕਾ ਕਿ ਸਰ ਉਹ ਚੋਰੀ ਦੀਆਂ ਸੀ?
ਜਿਹੜੀਆਂ ਉਹਨਾਂ ਨੇ ਬਿਲਕੁਲ ਮੰਨਿਆ ਵੀ ਅਸੀਂ ਇਹ ਜਿਹੜੀਆਂ ਮੋਟਰਾਂ ਆ, ਇਹ ਜਲੰਧਰ ਵੱਲੋਂ ਲਿਆਂਦੀਆਂ ਆ ਅਤੇ ਜਿਨ੍ਹਾਂ ਨੇ ਦੱਸਿਆ ਵੀ ਉਹ ਜਿਹੜੀਆਂ ਲੁਕਾ ਛੁਪਾ ਕੇ ਕਿਸੇ ਨੇ ਰੱਖੀਆਂ ਹੋਈਆਂ ਸੀ ਅਤੇ
ਤੇ ਸਰ, ਜਿਹੜਾ ਆਟੋ ਵਾਲਾ ਸੀਗਾ ਜੀ, ਆਟੋ ਵਾਲਾ ਕੀ ਉਹਨਾਂ ਦੇ ਨਾਲ ਸਾਥੀ ਸੀ ਜਾਂ ਕੋਈ ਹੋਰ ਸੀ?
ਉਸੇ ਗੈਂਗ ਦੀਆਂ ਲੇਡੀਜ਼ ਸੀਆਂ ਉਹ ਵੀ। ਅਤੇ ਜਿਹੜਾ ਆਟੋ ਵਾਲੇ ਨੂੰ ਵੀ ਰੋਕਿਆ ਅਤੇ ਉਹ ਲੇ- ਆਟੋ ਦੇ ਉੱਤੇ ਜਿਹੜਾ ਬੋਰੀਆਂ ਦੇ ਵਿੱਚ ਚੋਰੀ ਦਾ ਸਮਾਨ ਸੀ, ਇੱਕ ਏ ਸੀ ਸੀਗਾ ਚੋਰੀ ਕਰਕੇ ਰੱਖਿਆ ਹੋਇਆ ਜੀ ਅਤੇ ਹੋਰ ਕਾਫੀ ਸਮਾਨ ਸੀਗਾ ਚੋਰੀ ਦਾ ਜੀ।
ਇਹ ਸਾਰੀ ਟੀਮ ਦੇ ਵਿੱਚ ਛੋਟੇ ਹਾਥੀ ਦਾ ਡਰਾਈਵਰ ਇਨਵੋਲਵ ਸੀ ਜਾਂ ਕਿੱਦਾਂ, ਉਹਨੇ ਲਿਫਟ ਦਿੱਤੀ ਸੀ ਜਾਂ ਕੀ ਕੀਤਾ ਸੀ?
ਛੋਟੇ ਹਾਥੀ ਨੂੰ ਤਾਂ ਲਿਫਟ ਲੈ ਕੇ ਹੀ ਉਹਨੇ ਸਮਾਨ ਉੱਤੇ ਲੱਦਿਆ ਉਹਦੇ ਵਿੱਚ। ਬਾਕੀ ਅਸੀਂ ਲਿਆ ਕੇ ਜਿਹੜੀਆਂ ਦੋਨੋਂ ਪਾਰਟੀਆਂ, ਦੋਨੋਂ ਲੇਡੀਜ਼ ਹੈਗੀਆਂ ਆ, ਇੱਕ ਛੋਟਾ ਹਾਥੀ ਅਤੇ ਦੂਸਰਾ ਆਟੋ, ਉਹ ਸਿਟੀ ਫਗਵਾੜੇ ਜਿਹੜਾ ਡਿਊਟੀ ਅਫਸਰ ਦੇ ਹਵਾਲੇ ਕੀਤਾ ਹੈ ਅਤੇ ਦੌਰਾਨੇ ਤਫਤੀਸ਼ ਜੋ ਵੀ ਗੱਲ ਸਾਹਮਣੇ ਆਈ, ਉਹ ਅਮਲ ਵਿੱਚ ਲਿਆਂਦੀ ਜਾਊਗੀ।
ਤੇ ਸਰ, ਇਹਨਾਂ ਦੇ ਕਾਰ
ਜਿਹੜੀਆਂ ਮੋਟਰਾਂ ਸੀਗੀਆਂ ਜੀ, ਉਹ ਸਰਕਾਰੀ ਮਹਿਕਮੇ ਦੀਆਂ ਸੀਗੀਆਂ ਜਾਂ ਪ੍ਰਾਈਵੇਟ ਚੋਰੀ ਕੀਤੀਆਂ ਜੀ?
ਦੇਖੋ ਜੀ, ਦੇਖਣ ਨੂੰ ਤਾਂ ਇਹ ਲੱਗਦੀਆਂ ਵੀ ਸਰਕਾਰੀ ਮਹਿਕਮੇ ਦੀਆਂ ਹੀ ਚੋਰੀ ਕੀਤੀਆਂ ਇਹਨਾਂ ਨੇ।
ਫਿਰ ਸਰ, ਉਹਨਾਂ ਤੇ ਕਾਰਵਾਈ ਕੀ ਹੋਊ?
ਕਾਰਵਾਈ ਦੇਖੋ ਜੀ, ਹੁਣ ਡਿਊਟੀ ਅਫਸਰ ਦੇ ਹਵਾਲੇ ਕੀਤਾ ਆ ਅਤੇ ਉਹ ਬਿਆਨ ਲੈ ਕੇ ਜੋ ਵੀ ਕਾਰਵਾਈ ਹੋਊਗੀ, ਅਮਲ ਵਿੱਚ ਲਿਆਂਦੀ ਜਾਊਗੀ।
ਬਹੁਤ।